ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਕਣੇਚ ਤੋਂ ਹੁੰਦੇ ਹੋਏ ਹੁਣ ਅਸੀਂ ਪਹੁੰਚੇ ਹਾਂ ਸਾਹਨੇਵਾਲ ਗੁਰਦੁਆਰਾ ਸ਼੍ਰੀ ਰੇਰੂ ਸਾਹਿਬ, ਪਾਤਸ਼ਾਹੀ ਦਸਵੀਂ। ਇੱਥੇ ਗੁਰੂ ਜੀ ਅਹ, ਜਦੋਂ ਮਾਛੀਵਾੜਾ ਸਾਹਿਬ, ਚਮਕੌਰ ਸਾਹਿਬ, ਉਸ ਤੋਂ ਬਾਅਦ ਕਣੇਚ ਤੋਂ ਹੁੰਦੇ ਹੋਏ ਇਸ ਸਥਾਨ ਤੇ ਪਹੁੰਚੇ ਤਾਂ ਇੱਥੇ ਰਾਤ ਹੋ ਗਈ ਸੀ। ਇਸ ਲਈ ਗੁਰੂ ਜੀ ਨੇ ਇੱਥੇ ਰਾਤ ਰੁਕਣ ਦਾ ਵਿਚਾਰ ਕਰਿਆ, ਇੱਥੇ ਰਾਤ ਕੱਟੀ। ਔਰ ਜਦੋਂ ਇੱਥੇ ਦੀਆਂ ਸੰਗਤਾਂ ਨੂੰ ਪਤਾ ਲੱਗਿਆ ਕਿ ਗੁਰੂ ਜੀ ਇੱਥੇ ਪਹੁੰਚੇ ਹੋਏ ਨੇ, ਤਾਂ ਗੁਰੂ ਜੀ ਦੇ ਦਰਸ਼ਨਾਂ ਦੇ ਲਈ ਸੰਗਤਾਂ ਇੱਥੇ ਪਹੁੰਚੀਆਂ ਤੇ ਗੁਰੂ ਜੀ ਉਸ ਵੇਲੇ ਦਾਤਣ ਕਰ ਰਹੇ ਸੀ, ਰੇਰੂ ਦੀ ਦਾਤਣ। ਤੇ ਸੰਗਤਾਂ ਨੇ ਕਿਹਾ ਕਿ ਗੁਰੂ ਜੀ, ਤੁਸੀਂ ਇੱਥੇ ਪਹੁੰਚੇ ਹੋ ਤਾਂ ਸਾਨੂੰ ਕੋਈ ਨਾ ਕੋਈ ਜਿਹੜਾ ਇਹ ਬਚਨ ਕਰੋ। ਤਾਂ ਗੁਰੂ ਜੀ ਨੇ ਉਸ ਵੇਲੇ ਕਿਹਾ ਸੀ, ਕੋਈ ਨਿਸ਼ਾਨੀ ਦਿਓ ਕਿਹਾ ਸੰਗਤਾਂ ਨੇ। ਗੁਰੂ ਜੀ ਨੇ ਕਿਹਾ, ਦਾਤਣ ਜਿਹੜੀ ਕਰ ਰਹੇ ਸੀ ਉਹ ਧਰਤੀ 'ਚ ਗੱਡੀ ਤੇ ਕਿਹਾ ਕਿ ਤੁਹਾਨੂੰ ਇਹ ਨਿਸ਼ਾਨੀ ਦੇ ਕੇ ਚੱਲਿਆ, ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਦਾਤਣ ਹੈ ਇੱਕ ਰੁੱਖ ਦਾ ਰੂਪ ਧਾਰਨ ਕਰੇਗੀ। ਸੋ ਅੱਜ ਉੱਥੇ ਰੇਰੂ ਸਾਹਿਬ ਹੈ, ਜਿਹੜਾ ਦਰਖਤ ਹੈ, ਉਹ ਉਸੇ ਤਰ੍ਹਾਂ ਲੱਗਿਆ ਹੋਇਆ ਪੇੜ ਉਹ। ਸੋ ਸੰਗਤਾਂ ਦਰਸ਼ਨ ਕਰਕੇ ਆਪਣਾ ਜਨਮ ਸਫਲਾ ਕਰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।